ਇਸ ਤੋਂ ਅਗਲਾ ਸਨਮਾਨ ਸਵੀਤਾ ਹਰਸ਼ਮਾਨ ਦੀ ਬੇਟੀ ਹੈ, ਜੋ ਇੱਕ ਝੁੱਗੀ ਝੋਪੜੀ ਦੇ ਵਿੱਚ ਰਹਿੰਦੀ ਹੈ। ਘਰੇ ਲਾਈਟ ਨਹੀਂ ਹੈ, ਅੱਜ ਕੱਲ੍ਹ ਜ਼ਮਾਨੇ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਘਰੇ ਕੋਈ ਮੋਬਾਈਲ ਫੋਨ ਨਹੀਂ ਹੈ, ਤੇ ਇਹ ਲੜਕੀ ਕਬੱਡੀ ਦੀ ਪਲੇਅਰ ਨੰਗ ਜੀ। ਜਜ਼ਬਾ ਇਹਦੇ ਵਿੱਚ ਬਹੁਤ ਆ। ਮੈਂ ਇਸ ਦੀ ਗੇਮ ਵੇਖੀ ਆ, ਇਹ ਇਕੱਲੀ ਕੁੜੀ ਨੇ ਸੰਗਰੂਰ ਜ਼ਿਲ੍ਹੇ ਨੂੰ ਗੋਲਡ ਮੈਡਲ ਦਵਾਤਾ ਪੰਜਾਬ ਦੇ ਵਿੱਚ। ਪੁਲਿਸ ਲਾਈਨ ਸੰਗਰੂਰ ਸਕੂਲ ਦੇ ਵਿੱਚ ਇਹ ਲੜਕੀ ਪੜ੍ਹਦੀ ਹੈ। ਇਹਦੀ ਖੇਡ ਵੇਖਣ ਵਾਲੀ ਹੈ ਇਸ ਲੜਕੀ ਦੀ। ਇਹਨਾਂ ਦੇ ਮੈਡਮ।
ਮੈਂ ਇਹਦੀ ਟੀਚਰ ਹਾਂ ਜੀ। ਪਹਿਲੀ ਕਲਾਸ ਤੋਂ ਲੈ ਕੇ ਮੇਰੇ ਕੋਲੇ ਪੰਜਵੀਂ ਤੱਕ, ਹੁਣ ਪੰਜਵੀਂ 'ਚ ਹੈ, ਦੋ ਮਹੀਨੇ ਇਹਦੇ ਰਹਿ ਗਏ ਨੇ। ਪਰ ਮੈਨੂੰ ਬੜੇ ਦੁੱਖ ਨਾਲ ਦੱਸਣਾ ਪੈ ਰਿਹਾ ਵੀ ਪਹਿਲੀ ਕਲਾਸ ਤੋਂ ਲੈ ਕੇ ਇਹਦੇ ਫਾਦਰ ਅੱਜ ਤੱਕ ਕਦੇ ਸਕੂਲ 'ਚ ਨਹੀਂ ਆਏ। ਹੁਣ ਸਟੇਟ ਦੀਆਂ ਗੇਮਾਂ 'ਚ ਇੱਕ ਅਧਿਆਪਕ ਨੇ ਇਹਦੇ ਬਾਰੇ ਆਰਟੀਕਲ ਲਿਖਿਆ ਸੀ। ਉਸ ਆਰਟੀਕਲ ਨੂੰ ਪੜ੍ਹ ਕੇ ਕੁਝ ਦਾਨੀਆਂ ਨੇ ਇਹਦੇ ਲਈ ਪੈਸੇ ਪਾਏ ਨੇ ਅਕਾਊਂਟ 'ਚ, ਅਤੇ ਉਸ ਅਕਾਊਂਟ ਦੇ ਕਰਕੇ ਇਹਦੇ ਫਾਦਰ ਜਿਹੜੇ ਕਿ ਸ਼ਰਾਬ ਪੀਂਦੇ ਨੇ, ਉਹ ਮੈਨੂੰ ਰੋਜ਼ ਪੁੱਛਣ ਆਉਂਦੇ ਨੇ ਕਿ ਮੈਮ, ਤੁਸੀਂ ਇਹਨੂੰ ਭੇਜ ਦਿਓ ਛੁੱਟੀ ਦਵਾ ਕੇ, ਮੈਂ ਇਹਨੂੰ ਬੈਂਕ ਲੈ ਕੇ ਜਾਣਾ, ਮੈਂ ਇਹਨੂੰ ਬੈਂਕ ਲੈ ਕੇ ਜਾਣਾ। ਹਰ ਥਾਂ 'ਤੇ ਇਹਨੂੰ ਮੈਂ ਹੀ ਲੈ ਕੇ ਜਾਂਦੀ ਹਾਂ। ਅੱਜ ਵੀ ਇਹਨੂੰ ਕੋਈ ਲਿਆਉਣ ਵਾਲਾ ਨਹੀਂ ਸੀ। ਇਸ ਕੁੜੀ ਦੇ ਘਰੇ ਕਦੇ ਰੋਟੀ ਵੀ ਨਹੀਂ ਪੱਕਦੀ ਸ਼ਾਮ ਦੀ। ਹੁਣ ਇਹ ਕਹਿ ਰਹੀ ਹੈ ਕਿ ਮੇਰੇ ਗੋਡਿਆਂ 'ਚ ਦਰਦ ਹੁੰਦਾ। ਦੋ ਘੰਟੇ ਕਬੱਡੀ ਦੀ ਮਿਹਨਤ ਕਰਦੀ ਹੈ ਸ਼ਾਮ ਨੂੰ। ਪੁਲਿਸ ਲਾਈਨ ਦੇ ਕੋਚ ਨੇ ਸਰ, ਪੁਲਿਸ ਦੇ ਮੁਲਾਜ਼ਮ ਨੇ, ਉਹ ਇਸ ਨੂੰ ਕਾਫੀ ਅੱਗੇ ਲੈ ਕੇ ਜਾ ਰਹੇ ਨੇ। ਓਪਨ ਦੇ ਵਿੱਚ ਵੀ ਇਹ ਜਾਂਦੀ ਹੈ। ਜਿਹੜੀ ਵੀ ਇਹਨੂੰ ਲੋੜ ਹੁੰਦੀ ਹੈ, ਸਕੂਲ ਵੱਲੋਂ ਪੂਰੀ ਕੀਤੀ ਜਾਂਦੀ ਹੈ। ਪਰ ਮੈਨੂੰ ਦੁੱਖ ਹੈ ਵੀ ਇਹਦੇ ਫਾਦਰ ਪਰਸੋਂ ਵੀ ਆਏ ਸੀਗੇ, ਮਤਲਬ ਉਹ ਕਹਿੰਦੇ ਨੇ ਕਿ ਮੈਨੂੰ ਪੈਸੇ, ਮੈਂ ਕਿਹਾ ਨਹੀਂ, ਤੁਸੀਂ ਇਹਦੇ ਕੋਈ ਪੈਸੇ ਨਹੀਂ ਹੈਗੇ, ਤੁਹਾਨੂੰ ਕੁਛ ਨਹੀਂ ਦੇਣਾ। ਪਰ ਮੈਨੂੰ ਇਹ ਵੀ ਦੋ ਮਹੀਨੇ ਹੀ ਮੇਰੇ ਕੋਲ ਹੈ, ਇਸ ਤੋਂ ਬਾਅਦ ਇਸ ਦਾ ਮੇਰੇ ਕੋਲ ਤਾਂ ਹੁਣ ਦੋ ਮਹੀਨੇ ਆ, ਫਿਫਥ ਕਲਾਸ ਇਹਦੀ ਕਲੀਅਰ ਹੋ ਜਾਣੀ ਹੈ। ਤੇ ਇਹਦੀ ਗੇਮ ਕਰਕੇ ਇਹਦੀ ਵੇਟ ਕਰ ਰਹੇ ਨੇ ਮਿਡਲ ਵਾਲੇ, ਮਿਡਲ ਵਾਲੇ ਇਹਦੀ ਵੇਟ ਕਰ ਰਹੇ ਨੇ ਕਿ ਇੰਨੀ ਵਧੀਆ ਖਿਡਾਰਨ ਸਾਡੇ ਕੋਲੇ ਆਊਗੀ। ਉਧਰ ਇਹਦੀ ਐਵੇਂ ਉਡੀਕ ਕਰ ਰਹੀ ਹੈ। ਪਰ ਇਹਦੇ ਮੈਂ ਮਤਲਬ ਪਰਿਵਾਰ ਬਾਰੇ ਕੁਝ ਨਹੀਂ ਕਹਿ ਸਕਦੀ। ਇਸ ਦੀ ਮਾਤਾ ਪੰਜ ਸੱਤ ਘਰਾਂ ਦੇ ਵਿੱਚ ਕੰਮ ਕਰਕੇ ਗੁਜ਼ਾਰਾ ਕਰਦੀ ਹੈ ਤੇ ਖੁਦ ਇਹ ਕੁੜੀ ਇੱਕ ਘਰ ਦਾ ਕੰਮ ਕਰਦੀ ਹੈ ਪੋਚੇ ਦਾ। ਤੇ ਪੜ੍ਹਾਈ ਦੇ ਵਿੱਚ ਵੀ ਇਹ ਅਬਵ ਪਚੱਤਰ ਪਰਸੈਂਟ ਹੈਗੀ ਹੈ। Thank you sir.
ਸਾਡੀ ਸਾਰੀ ਸੰਸਥਾ Privartan ਦੇ ਸਾਰੇ ਮੈਂਬਰ ਦਾ ਇਹ ਡਿਸੀਜਨ ਹੈ ਕਿ ਇਸ ਬੱਚੀ ਨੂੰ ਅਸੀਂ ਅਡਾਪਟ ਕਰਦੇ ਹਾਂ। ਤੇ ਨਾਲ ਹੀ ਹਰੀ ਸਿੰਘ ਜੀ ਖੜੇ ਨੇ, ਪ੍ਰੀਤ ਕੰਬਾਈਨ ਐਂਡ ਟਰੈਕਟਰ, ਉਹਨਾਂ ਨੇ ਕਿਹਾ ਕਿ ਅਸੀਂ ਹਜ਼ਾਰ ਰੁਪਏ ਮਹੀਨਾ ਇਸ ਬੱਚੀ ਨੂੰ ਪੈਨਸ਼ਨ ਦੇਣੀ ਹੈ। ਤੇ ਸੰਸਥਾ ਵੱਲੋਂ ਵੀ ਇਹਦਾ ਜੋ ਵੀ ਜਿੱਥੇ ਵੀ ਇਹਨੂੰ ਜ਼ਰੂਰਤ ਹੋਊਗੀ, ਸਾਡੀ ਸੰਸਥਾ ਦੇ ਸਾਰੇ ਮੈਂਬਰ ਇੱਥੇ ਖੜੇ ਆ, ਸਾਰੇ ਖੜਨਗੇ। ਸੋ ਇੱਕੀ ਸੌ ਰੁਪਏ ਇਹਨਾਂ ਨੂੰ ਸਟੇਜ ਤੇ ਆਇਆ ਸ੍ਰੀ ਹੰਸਰਾਜ ਗਰਗ ਜੀ ਵੱਲੋਂ। ਸੋ ਅਸੀਂ ਉਹਨਾਂ ਦਾ ਕਰ ਸਕਦੇ ਹਾਂ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਸਾਰੇ ਹੀ। ਤੇ ਇਸ ਬੱਚੀ ਨੂੰ ਅਸੀਂ ਹੌਸਲਾ ਦਿੰਦੇ ਹਾਂ ਕਿ ਸਾਡੀ ਸਾਰੀ ਸੰਸਥਾ ਬੱਚੇ ਤੇਰੇ ਨਾਲ ਖੜੀ ਹੈ, ਸਾਰੇ ਨਾਲ। Thank you.
ਹੋਰ ਵੀ ਦਾਨੀ ਸੱਜਣ ਜੇ ਇਸ ਲੜਕੀ ਦੀ ਪੜ੍ਹਾਈ ਦੇ ਵਿੱਚ ਮਦਦ ਕਰਨੀ ਚਾਹੁੰਦੇ ਆ ਤਾਂ ਕਰ ਸਕਦੇ ਹੈਗੇ। ਸਾਡੇ ਵੀਰ ਕਰਮਜੀਤ ਅਨਮੋਲ ਜੀ ਨੇ ਵੀ ਇਸ ਲੜਕੀ ਦੀ ਵਿੱਤੀ ਤੌਰ ਤੇ ਮਦਦ ਕੀਤੀ ਹੈਗੀ।
ਉਹ ਨਹੀਂ ਖੜਾ ਸੰਤਰੀ ਪੱਗ ਵਾਲਾ, ਤਿੰਨ ਪੱਗਾਂ ਚਾਰ ਖੜੇ, ਬੂਟਾ ਸਾਰਿਆਂ ਤੋਂ ਪਿੱਛੇ ਖੜਾ,
ਤੇ
ਪੀਲੀ ਜਿਹੀ ਪੱਗ ਵਾਲਾ।
ਦਸਵੀਂ ਤੱਕ ਦਾ ਇਸ ਲੜਕੀ ਦਾ ਖਰਚਾ ਜਿੰਨਾ ਵੀ ਹੋਊਗਾ, ਸਾਡੇ ਸਤਿਕਾਰਯੋਗ ਇੰਸਪੈਕਟਰ ਸਾਹਿਬ ਜਸਮੀਤ ਜੀ ਕਰਨਗੇ ਇਸ ਲੜਕੀ ਦਾ।
ਕਹਿੰਦਾ ਮੇਰਾ ਵੀ ਚੈਨਲ।